ਮਾਨਯੋਗ ਐਸਐਸਪੀ ਬਟਾਲਾ ਸ਼੍ਰੀਮਤ ਸ਼੍ਰੀ ਅਸ਼ਵਨ ਗੋਟਿਆਲ ਆਈਪੀਐਸ ਦੇ ਨਿਸ਼ਾਨਦੇਸ਼ ਤੇ ਜਿਹੜੇ ਸਾਡੇ ਐਸਪੀ ਸ਼੍ਰੀ ਹਰਮਿੰਦਰ ਸਿੰਘ ਜੀ ਬੀਪੀਐਸ ਵੀ ਨੇ ਜਿਹੜੇ ਸਾਡੇ ਉਹਨਾਂ ਦੇ ਨਿਸ਼ਾਨਦੇਸ਼ ਤੇ ਐਸਐਚਓ ਕਾਦੀਆ ਬਲਵਿੰਦਰ ਸਿੰਘ ਵੱਲੋਂ ਬੜੀ ਸਖਤ ਮੀਟ ਨਾਲ ਤੇ ਜਿਹੜੇ ਟੈਕਨੀਕਲ ਐਵੀਡੈਂਸ ਨੂੰ ਨਾਲ ਸਪੋਰਟ ਲਿਆਂਦੇ ਹੋયા ਇੱਕ ਪਰਚਾ ਦਿਸ਼ਟ ਹੋਇਆ ਸੀ ਥੇ ਪਰਚਾ ਨੰਬਰ 28 ਇਨਸੋ ਦੋ ਦਾ ਉਸ ਦੇ ਵਿੱਚ ਉਹਦੇ ਸਾਰੇ ਜਿਹੜੇ ਜਿਹੜੇ ਪੰਜ ਦੋਸ਼ੀ ਐ ਉਸ ਨੂੰ ਐਗਨਸਪੋਰਟ ਨਾਲ ਗ੍ਰਿਫਤਾਰ ਕੀਤਾ ਹੈ ਇਹ ਵਕੂਆ ਇਤਰਾ ਹੋਇਆ ਸੀ ਕਿ ਮਿਤੀ 22 24 ਨੂੰ ਇੱਕ ਨੌਜਵਾਨ ਦੀ ਲਾਸ਼ ਕਪੜੇ ਦੇ ਲਿਮੇਟੀ ਹੋਈ ਨਾਲੇ ਜੋ ਮਿਲੀ ਸੀ ਉਸ ਬਾਅਦ ਜਿਹੜ ਉਸ ਦੇ ਪਿਤਾ ਨੇ ਉਸ ਦੀ ਲਾਸ਼ ਨੂੰ شناخت ਕਰਦੇ ਹੋયા ਆਪਣਾ ਬਿਆਨ ਐਸਟੋਪਾ ਰਿਸਟਰਡ ਕਰਾਇਆ ਸੀ ਉਸ ਦਾ ਜਿਹੜਾ ਬੇਟਾ ਸਾਹਿਲ ਹੈ ਮਿੰਤਰ ਜਿਹੜਾ ਵਾ ਉਹ ਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਬਾਜ਼ਮਾਰਨ ਤੇ ਇੱਕ ਰੋਬਰ ਗਿਆ ਸੀ ਤੇ ਉਹ ਲੁਕ ਤਬਾਰੋ ਘਰ ਨਹੀਂ ਆਇਆ ਨੈਕਸਟ ਡੇ ਉਹਨੇ ਲਾਸ਼ ਦੀ ਵੇਖੇਸ਼ਨਾਤ ਕਰਕੇ ਆਪਣਾ ਪਰਚਾ ਰਿਸਟਰ ਕਰਾਇਆ 302 ਦਾ ਉਹਦੀ ਪਰਚਾ ਰਿਸਟਰ ਕਰਨ ਤੋਂ ਬਾਅਦ ਐਸਐਚਓ ਨੇ ਆਪਣੀ ਬੀਰੀ ਅਫਸਰ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਕ੍ਰਤੀਸ਼ਮ ਰਿਹਾੰਦਾ ਸਾਰੇ ਇਲਾਕੇ ਵਿੱਚ ਜਿਹੜੇ ਦੋਸ਼ੀ ਆ ਸੀ ਉਹਨਾਂ ਦੀ ਭਾਲ ਕੀਤੀ ਤੇ ਜਿਹੜੀ ਟੈਕਨੀਕਲ ਸਪੋਰਟ ਲਈ ਸਾਇੰਟਿਸਟਿਕ ਸਪੋਰਟ ਲਈ ਹਿਊਮਨ ਰਿਸੋਰਸ ਨੂੰ ਨਾਲ ਯੂਜ਼ ਕੀਤਾ ਉਸ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਉਹ ਜਿਹੜਾ ਮ੍ਰਿਤਕ ਸੀ ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ ਜੱਜੀ ਤੇ ਐਮੀ ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ ਉਸ ਦੇ ਦੋ ਜਿਹੜੇ ਦਸਤੂਜੇ ਸਾਥੀ ਵਿਸ਼ਾਲ ਗੱਡਾ ਤੇ ਚੁੰਗਾ ਇਸਾਈ ਜਿਹੜਾ ਮ੍ਰਿਤਕ ਹੈ ਉਸ ਤੋਂ ਬਾਅਦ ਕੁਝ ਜਿਹੜੀ ਕੁਝ ਕੁਝ ਕੁਗਰਾਮ ਜਿਹੜੀ ਚੀਜ਼ ਜਿਹੜੇ ਨਸ਼ਾ ਸੀ ਉਹਨੂੰ ਪੀਣ ਵਾਸਤੇ ਸਾਹਿਲ ਹੁੰਦੇ ਦਿੱਤਾ ਤੇ ਜਿਹੜਾ ਸਾਹਿਲ ਸੀ ਉਹ ਸਾਲ ਗਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ ਬੋਬੀ ਉਸਦੇ ਘਰ ਗਿਆ ਉਥੇ ਪੋਪੀ ਇਲਿਸ ਇਲਿਆਸ ਬੋਬੀ ਨੇ ਉਸ ਨੂੰ ਜਿਹੜਾ ਨਸ਼ਾ ਦਾ ਕੋਈ ਜਿਹੜਾ ਨਸ਼ਾ ਦਾ ਇੰਜੈਕਸ਼ਨ ਵਗੈਰਾ ਉਹਨੇ ਕੋਈ ਆਪ ਲਗਾਇਆ ਕੋਈ ਉਹਨੇ ਲਗਾਇਆ ਉਸ ਨਾਲ ਉਹਦੀ ਓਗੋ ডোজ ਨਾਲ ਜਾਂ ਗਲਤ ਤਰੀਕੇ ਨਾਲ ਇਨਸ਼ਾ ਲਗਾਉਣਾ ਉਸਦੇ ਘਰ ਉਹਦੀ ਮੌਤ ਹੋ ਗਈ ਉਹਨਾਂ ਨੇ ਦੂਜੀ ਗਲਤੀ ਕਰ ਦਿੱਤੀ ਕਿ ਨਾ ਇਸ ਬਾਰੇ ਉਹਦੇ ਪਰਿਵਾਰ ਨੂੰ ਦੱਸ ਦਿੱਤੀ ਤੇ ਨਾਈ ਪੁਲਿਸ ਨੂੰ ਤড়া ਦਿੱਤੀ ਤੇ ਉਹਦੇ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ ਉਸਨਾਂ ਨੇ ਉਹਨਾਂ ਨੇ ਜਿਹੜੀ ਕਤਲ ਕੀਤੀ লাশ ਨੂੰ ਖੁਰਦਬਤ ਕਰਨ ਲਈ ਇੱਕ ਰੇੜੀ ਦਾ ਸਹਾਲ ਕੀਤਾ ਤੇ লাশ ਨੂੰ ਕੱਪੜੇ ਵਿੱਚ ਲੰਬੇਟ ਕੇ ਥਾਣੇ ਤਾਦਿਆਂ ਦਾ ਏਰੀਆ ਜਿਹੜਾ ਪੈਂਦਾ ਮਟਾਲਾ ਰੋਡ ਤੇ ਢੋਗਰਾ ਧਰਮਗੰਡੇ ਲੱਗੇ ਨਾਲੀ ਵਿੱਚ ਸੋਟਾਈ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰੀਅਸਲੀ ਲੀ ਲੈਂਦਿਆ ਹੋਇਆ ਜਿਹੜੇ ਇਸ ਮੁਕਦਮੇ ਦੇ ਪੰਜੇ ਦੋਸ਼ੀ ਨੇ ਜੱਜ ਜੀ ਕਲਿਸ ਮਨਜੀਤ ਐਮੀ ਕਲਿਸ ਅਮਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ ਉਸ ਦਾ ਜਿਹੜਾ ਜਿਹੜਾ ਹਸਬੰਡ ਰਾਜੂ ਤੇ ਮੇਨ ਦੋਸ਼ੀ ਪੋਪੀ ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਮੇਰੀ ਜੋ ਹਾੜੀਆਂ ਸਖਤ ਦਰਤਾਣਿਆਂ ਨੂੰ ਹੈ ਮਾਨਡੋਗੈਸਿਪ ਸਾਹਿਬ ਵੱਲੋਂ ਉਸ ਨੂੰ ਮੈਂ ਆਪ ਜੀ ਨੂੰ ਸਾਨੂੰ ਕਰਵੇ ਕਰਦਾ ਵਾਂ ਕਿ ਨਸ਼ਾ ਵੇਚਣ ਜਾਂ ਨਸ਼ੇ ਦੀ ਜਿਹੜੀ ਕਮਾਈ ਖਾਨ ਵਾਲਾ ਉਸੁਰ ਬਲਬਖਸ਼ ਨਹੀਂ ਜਾਵੇਗਾ ਤਾਂ ਕਿ ਇਹੋ ਜਿਹੇ ਜਿਹੜੇ ਵਾਰਦਾਤਾਂ ਦੁਹਰਾ ਨਾ ਹੋਣ ਕਿਸੇ ਦਾ ਘਰ ਨਾ ਉਹ ਜੜੇ ਤੇ ਇਹ ਸਖਤ ਹਦਾਇਤ ਹੈ ਇਹੋ ਜੇ ਕਮਾਂ ਤੋਂ ਬਾਜਾਓ ਤੇ ਪੁਲਿਸ ਦਾ ਸਾਥ ਦਿਓ ਕਿੰਨੇ ਦੇ ਚੱਕੀ ਇਹ ਪੁਲਿਸ ਨੂੰ ਤਲਾਸ਼ ਮਿਲਣ ਤੋਂ ਜਿਹੜੀ ਸਾਰੀ ਕਾਰਵਾਈ ਹੈ ਇਟ ਵਿਦਨ 24 ਆਵਰਸ ਹੋਈ ਹੈ ਇਸ ਕਰਕੇ ਹਰ ਇੱਕ ਆਦਮੀਆ ਪੁਲਿਸ ਹੈ ਇਹ ਸਾਬਜ ਦੀ ਹੱਕਦਾਰ ਹੈ ਇਹਨਾਂ ਇਸ ਵਿੱਚ ਕਿੰਨੇ ਦੋਸ਼ੀ ਨੇ ਟੋਟਲ ਜਿਹੜੇ 8 ਦੋਸ਼ੀ ਨੇ ਪੰਜ ਗਰਫਰ ਹੋ ਗਏ ਨੇ ਜਿਹੜੇ ਦੋ ਜਾਂ ਜਿਹੜੇ ਬਾਕੀ ਤਿੰਨ ਨੇ ਉਹ ਹੀ ਜਲਦੀ ਹਸਤਾ ਕਰ ਲੈਣਗੇ ਇਹਨਾਂ ਉਤੇ 302 202 34 ਆਈਪੀਸੀ ਤੇ 29 ਐਮਰਡਰ ਐਨਡੀਪੀਐਸ ਦਾ ਅਰਜ਼ਿਸ ਦਿੱਤਾ ਗਿਆ ਇਸਾਰੇ ਇਸ ਏਰੀਆ ਜੇ ਕਾਫੀ ਰੇਸ਼ਨਾ ਪਬਲਿਕ ਵਾਲੀ ਹੈ ਤੇ ਟੈਕਸੀ ਹੋ ਗਏ ਹੈ ਇਸ ਦੇ ਬਾਰੇ ਵੀ ਇਸ ਦੇ ਬਾਰੇ ਮੇਰੀ ਸਾਰੇ ਇਲਾਕਿਆਂ ਨੂੰ ਇੱਕ ਜਿਹੜੇ ਨਹਿ ਕਰਦੇ ਵਿਚਾਰਣ ਵਾਲੇ ਉਹਨਾਂ ਨੂੰ ਵੋਟਿੰਗ ਆ ਕਿ ਉਹ ਨੋ ਜਿਤਨਾ ਇਹੋ ਜੇ ਕਾਰਬਨ ਜੇ ਵਹੀ ਗੱਲ ਹੋਏਗੀ ਜਾਂ ਕੋਈ ਸਾਡਾ ਕੰਮ ਸਾਡਾ ਜਿਹੜਾ ਕਾਬੂ ਆਏਗਾ ਉਦੋਂ ਉਸੀ ਗ੍ਰਫਤਾ ਕਰਕੇ ਸਖਤ ਸਖਤ ਸਜ਼ਾ ਜਵਾਵਾਂਗੇ ਤੇ ਜਿਹੜੇ ਇਲਾਕੇ ਦੇ ਮੋਤਵਰ ਨੇ ਜਿਹੜੇ ਇਲਾਕੇ ਜਿਹੜੇ ਜਿਹੜੇ ਕੋਈ ਇਹ ਇਨਫੋਰਮ ਕਰਨ ਵਾਲੇ ਨੇ ਉਹਨਾਂ ਸੱਚੀ ਤਲਾ ਦੇਣ ਉਹ ਜਿਹੜੀ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁੱਟ ਰੱਖੀ ਜਾਵੇਗੀ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ